ਖੁਸ਼ੀ ਜਿਹੜੀ ਹੈ ਉਮੜ ਕੇ ਆ ਚੁੱਕੀ ਹੈ ਔਰ ਉਹ ਵੇਲਾ ਆ ਗਿਆ ਜਿਸ ਵੇਲੇ ਦਾ ਇੰਤਜ਼ਾਰ ਕਰ ਰਹੇ ਸੀ। ਅੱਜ ਪਹਿਲੇ ਦਿਨ ਇਹ ਟ੍ਰੇਨ ਇੰਟਰਸਿਟੀ ਜਿਹੜੀ ਹੈ ਉਹ ਚੱਲੀ ਹੈ, ਚੱਲਣੀ ਹੈ ਥੋੜ੍ਹੀ ਦੇਰ ਤੱਕ। ਇੰਜਨ ਲੱਗਣ ਜਾ ਰਿਹਾ ਜੀ। ਲਓ, ਮੂੰਹ ਮਿੱਠਾ ਕਰਾਉਣ ਲਈ ਸੱਜਣ ਆਏ ਨੇ। ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ। ਰਵੀ ਵਾਲੀਆ ਜੀ ਸਾਨੂੰ ਲੱਡੂ ਖਿਲਾ ਕੇ ਚੱਲੇ ਆ ਜੀ। ਆ ਦੇਖੋ।
ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ।
ਜਿੰਦਾਬਾਦ।
ਸੁਪਰਫਾਸਟ 2 ਘੰਟਿਆਂ ਚ ਆ ਗਏ। ਬੱਸ ਮੇਰੇ ਖਿਆਲ 4 ਘੰਟੇ ਲਾ ਦਿੰਦੀ ਨਾ।
लुधियाना के लिए 2 बजे के बाद 5 बजे गाड़ी मिलती थी।
ਅੱਛਾ ਜੀ,
अब ये बीच में मिल गई, वो जो अच्छा हो जाएगा।
ਮੈਂ ਬੱਸ 4 ਘੰਟੇ ਲਗਾ ਦਿੰਦੀ ਨਾ ਲੁਧਿਆਣਾ ਤੋਂ।
नहीं, ये ट्रेन भी तो 3 घंटे लगा देती।
ਨਹੀਂ ਨਹੀਂ, ਇਹ 2 ਘੰਟੇ ਚ ਆ ਗਈ ਆ।
ये तो 2 घंटे चले और जो पैसेंजर है वो 3 घंटे में पहुंचाती है।
ਮੈਂ ਬੱਸ 4 ਘੰਟੇ ਲਗਾ ਦਿੰਦੀ ਨਾ।
हाँ, बस 4 घंटे लगा।
ਬਿਲਕੁਲ ਬਿਲਕੁਲ। ਅਸੀਂ ਗੱਲਬਾਤ ਕਰ ਰਹੇ ਸੀ ਵੀ ਟ੍ਰੇਨ ਦਾ ਸਟਾਪੇਜ ਇੱਥੇ ਹੋਣਾ ਚਾਹੀਦਾ। ਇਹ ਸਟਾਪੇਜ ਹੋ ਗਿਆ ਟ੍ਰੇਨ ਦਾ। ਤਲਵੰਡੀ ਟ੍ਰੇਨ ਰੁਕ ਗਈ ਹੈ ਜੀ। ਸਾਡੇ ਇੰਦਰਜੀਤ ਭਾਜੀ, ਇਹ ਰੱਬ ਕੋਲੋਂ ਕੁਝ ਹੋਰ ਵੀ ਮੰਗ ਲੈਂਦੇ, ਇਹਨਾਂ ਨੂੰ ਉਹ ਵੀ ਮਿਲ ਜਾਣਾ ਸੀ। ਇਹ ਹੈ ਨਾ, ਤੁਸੀਂ ਦਿਲੋਂ ਕਿਹਾ ਸੀਗਾ ਕਿ ਇੱਥੇ ਟ੍ਰੇਨ ਰੁਕਣੀ ਚਾਹੀਦੀ ਹੈ, ਹੈ ਨਾ?
ਰੁਕਣੀ ਚਾਹੀਦੀ, ਰੋਕ ਕੇ ਗਈ ਦੋਨੋਂ ਵਾਰੀ, ਦੋਨੋਂ ਵਾਰੀ ਰੋਕ ਕੇ ਗਈ।
ਰੁਕ ਕੇ ਗਈ, ਦੋਨੇ ਵਾਰੀ ਰੁਕ ਕੇ ਗਈ, ਆਉਂਦਿਆਂ ਵੀ ਰੁਕ ਕੇ ਗਈ ਹੈ ਤੇ ਜਾਂਦਿਆਂ ਵੀ ਰੁਕ ਕੇ ਗਈ ਹੈ।
ਇੱਕ ਵਾਰੀ ਕਿਸੇ ਬੰਦੇ ਦੀ ਮਰਜ਼ੀ ਨਾਲ ਰੋਕ ਕੇ ਗਈ, ਹੁਣ ਤਾਂ ਚਲੋ ਵੈਸੇ ਨਹੀਂ ਸਿਗਨਲ ਮਿਲਿਆ।
ਸਿਗਨਲ ਹੀ ਨਹੀਂ ਮਿਲਿਆ ਹੁਣ।
ਅੱਜ ਪਹਿਲਾ ਦਿਨ ਆ, ਸ਼ਾਇਦ ਤਾਂ ਕਰਕੇ ਬਹੁਤੇ ਜਣਿਆਂ ਨੂੰ ਪਤਾ ਨਹੀਂ ਹੈ, ਇਸ ਕਰਕੇ ਸ਼ਾਇਦ ਤਾਂ ਕਰਕੇ ਰਸ਼ ਮੇ ਵੀ ਘੱਟ ਹੋਵੇ। ਬਾਕੀ ਹੋ ਸਕਦਾ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਿਆਦਾ ਰਸ਼ ਵੱਧ ਜਾਵੇ।
ਸੋਨੂ ਸੂਦ ਜੀ ਤੇ ਜਿੰਮੀ ਸ਼ੇਰਗਿੱਲ, ਇਹ ਦੋਨਾਂ ਦਾ ਜਿਹੜਾ ਸ਼ਹਿਰ ਇਹੀ ਹੈ। ਦੋਸਤੋ, ਹੁਣ ਤੱਕ ਦਾ ਸਫ਼ਰ ਜਿਹੜਾ ਆ ਫਿਰੋਜ਼ਪੁਰ ਤੋਂ ਮੋਗੇ ਤੱਕ ਦਾ 50 ਕਿਲੋਮੀਟਰ ਦਾ ਸਫ਼ਰ ਲਗਭਗ ਅਸੀਂ ਕਰ ਚੁੱਕੇ ਹਾਂ। ਔਰ ਦੇਖੋ ਹੁਣ ਡੱਬੇ ਦੇ ਵਿੱਚ ਥੋੜੀ ਜਿਹੀ ਰੌਣਕ ਆਈ ਹੈ, ਦੇਖ ਸਕਦੇ ਆ ਜੀ ਤੁਸੀਂ। ਇਹ ਜਿਹੜੀ ਸੂਰਜ ਦੀ ਲਾਲਗੀ ਹੈ ਨਾ, ਕਿੰਨੀ ਸੋਹਣੀ ਲੱਗ ਰਹੀ ਹੈ ਲਾਲੀ। ਸਨਸੈਟ ਹੋ ਰਿਹਾ ਜੀ, ਬੜਾ ਪਿਆਰਾ ਜਿਹੜਾ ਵਿਊ ਹੈਗਾ ਦੇਖਣ ਨੂੰ ਮਿਲ ਰਿਹਾ ਜੀ। ਦੋਸਤੋ, ਜਗਰਾਉਂ ਰੇਲਵੇ ਸਟੇਸ਼ਨ ਇਸ ਤਰ੍ਹਾਂ ਦਾ ਜੀ। ਸਾਡੀ ਟ੍ਰੇਨ ਇੱਥੇ ਆ ਕੇ ਰੁਕੀ ਹੈ, ਦੇਖ ਸਕਦੇ ਆ ਤੁਸੀਂ। ਹੌਰਨ ਹੋ ਗਿਆ ਜੀ, ਟ੍ਰੇਨ ਸਾਡੀ ਜਾਣ ਲਈ ਤਿਆਰ ਹੋ ਗਈ ਆ ਔਰ ਬੈਠੀ ਹੈ ਗੱਡੀ ਦੇ ਅੰਦਰ। ਐਦਾਂ ਨਾ ਹੋਵੇ ਕਿ ਗੱਡੀ ਸਾਨੂੰ ਇੱਥੇ ਛੱਡ ਕੇ ਚਲੀ ਜਾਏ। ਜਗਰਾਉਂ ਸ਼ਹਿਰ ਜਿਹੜਾ ਆ ਬਹੁਤ ਪਿਆਰਾ ਤੇ ਸਾਫ਼ ਸੁਥਰਾ ਰੇਲਵੇ ਸਟੇਸ਼ਨ ਹੈ ਇਹਦਾ। ਡੱਬਾ ਤੁਸੀਂ ਦੇਖ ਸਕਦੇ ਆ ਜੀ ਅੰਦਰੋਂ ਕੁਛ ਇਸ ਤਰ੍ਹਾਂ ਦਾ ਹੈਗਾ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
Thank you very much ਜੀ।
ਇਸ ਵੇਲੇ ਫਿਰੋਜ਼ਪੁਰ ਰੇਲਵੇ ਸਟੇਸ਼ਨ ਦੇ ਬਾਹਰ ਅਸੀਂ ਖੜੇ ਹਾਂ ਜੀ ਔਰ ਨਵੀਂ ਗੱਡੀ ਜਿਹੜੀ ਫਿਰੋਜ਼ਪੁਰ ਨੂੰ ਮਿਲੀ ਆ 22486 ਜਿਹਦਾ ਨੰਬਰ ਹੈਗਾ, ਫਿਰੋਜ਼ਪੁਰ ਤੋਂ ਚੱਲਣ ਲਈ ਰੈਡੀ ਹੋ ਗਈ ਆ। ਹੌਰਨ ਸਾਨੂੰ ਇੱਥੇ ਤੱਕ ਬਾਹਰ ਬਾਹਰ ਹੀ ਸੁਣਦਾ ਪਿਆ ਜੀ। ਤੇ ਤੁਹਾਨੂੰ ਚੱਲਦੇ ਹਾਂ ਸਟੇਸ਼ਨ ਦੇ ਅੰਦਰ ਜਾ ਕੇ ਫਿਰੋਜ਼ਪੁਰ ਰੇਲਵੇ ਸਟੇਸ਼ਨ ਦੇ ਵੀ ਦਰਸ਼ਨ ਕਰਾਉਂਦੇ ਆ ਔਰ ਤੁਹਾਨੂੰ ਅਸੀਂ ਗੱਡੀ ਵੀ ਦਿਖਾਉਂਦੇ ਆ। ਸਾਡੇ ਜਿਹੜੇ ਯੂਟਿਊਬਰ ਉਹ ਸਾਡੇ ਨਾਲ ਸਫ਼ਰ ਕਰ ਰਹੇ ਆ ਔਰ ਤੁਸੀਂ ਦੇਖ ਰਹੇ ਆ ਜੀ, ਇਹ ਜਿਹੜਾ ਸਾਡੇ ਯੂਟਿਊਬਰਾਂ ਦਾ ਪਰਿਵਾਰ ਹੈਗਾ ਬਿਲਕੁਲ ਸਾਡੇ ਨਾਲ ਹੈ।
ਜੈ ਸ਼੍ਰੀ ਮਹਾਕਾਲ, ਜੈ ਸ਼੍ਰੀ ਓ ਸਤਿ ਸ੍ਰੀ ਅਕਾਲ ਜੀ।
ਅਰਵਿੰਦ ਜੀ, ਇੰਦਰਜੀਤ ਜੀ, ਸਤਿ ਸ਼੍ਰੀ ਅਕਾਲ, ਤੇ ਰਾਜਨ ਭਾਜੀ ਤੇ ਉਸ ਤੋਂ ਬਾਅਦ ਜਸਪਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਫ਼ਰ ਕਰ ਰਹੇ ਹਾਂ ਜੀ ਅਸੀਂ।
ਫਿਰੋਜ਼ਪੁਰ ਕੈਂਟ ਤੋਂ ਅੱਜ ਜਿਹੜੀ ਟ੍ਰੇਨ ਪਹਿਲੇ ਦਿਨ ਚੱਲਣੀ ਆ, ਉਸ ਟ੍ਰੇਨ ਨੂੰ ਲੈ ਕੇ ਅਸੀਂ ਸਫ਼ਰ ਕਰਾਂਗੇ ਜੀ। ਇਹ ਸਫ਼ਰ ਬਹੁਤ ਹੀ ਵਧੀਆ ਹੋਣ ਵਾਲਾ ਜੀ। ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਐਕਸਾਈਟਮੈਂਟ ਹੈਗੀ ਆ ਇਸ ਟ੍ਰੇਨ ਨੂੰ ਲੈ ਕੇ, ਔਰ ਹਫਤੇ ਦੇ ਵਿੱਚ 2 ਦਿਨ ਚੱਲਿਆ ਕਰੇਗੀ। ਔਰ ਬਾਕੀ ਗੱਲਾਂ ਅਸੀਂ ਸਟੇਸ਼ਨ ਦੇ ਅੰਦਰ ਜਾ ਕੇ ਗੱਲ ਕਰਦੇ ਹਾਂ ਜੀ। ਫਿਰੋਜ਼ਪੁਰ ਕੈਂਟ ਤੇ ਤੁਹਾਡਾ ਸਵਾਗਤ ਹੈ ਜੀ।
6 Firozpur New Delhi Intercity Express Firozpur से चलकर मोगा, लुधियाना, धुरी, जाखल के रास्ते न्यू दिल्ली को जाने वाली प्लेटफॉर्म क्रमांक 1 पर खड़ी है।
ਇੱਥੇ ਆ ਕੇ ਇੰਜਨ ਚੇਂਜ ਹੋਏਗਾ ਔਰ ਦੇਖ ਰਹੇ ਹਾਂ ਜੀ ਤੁਸੀਂ, ਇੰਜਨ ਜਿਹੜਾ ਆ ਸਾਡਾ ਲੱਗਣ ਜਾ ਰਿਹਾ ਜੀ। ਖੁਸ਼ੀ ਜਿਹੜੀ ਆ ਉਮੜ ਕੇ ਆ ਚੁੱਕੀ ਆ ਔਰ ਉਹ ਵੇਲਾ ਆ ਗਿਆ ਜਿਸ ਵੇਲੇ ਦਾ ਇੰਤਜ਼ਾਰ ਕਰ ਰਹੇ ਸੀ। ਅੱਜ ਪਹਿਲੇ ਦਿਨ ਇਹ ਟ੍ਰੇਨ ਇੰਟਰਸਿਟੀ ਜਿਹੜੀ ਆ ਉਹ ਚੱਲੀ ਹੈ, ਚੱਲਣੀ ਹੈ ਥੋੜ੍ਹੀ ਦੇਰ ਤੱਕ। ਇੰਜਨ ਲੱਗਣ ਜਾ ਰਿਹਾ ਜੀ। ਇੰਜਨ ਜਿਹੜਾ ਆ ਲੱਗਦਾ ਹੋਇਆ ਨਜ਼ਰ ਆ ਰਿਹਾ ਔਰ ਫੁੱਲਾਂ ਦੇ ਹਾਰ ਜਿਹੜੇ ਆ ਡਰਾਈਵਰ ਨੂੰ ਪਾ ਦਿੱਤੇ ਗਏ ਆ, ਸਵਾਗਤ ਕੀਤਾ ਗਿਆ ਜੀ। ਫਿਰੋਜ਼ਪੁਰ ਕੈਂਟ ਵਿਖੇ ਅਸੀਂ ਪਹੁੰਚੇ ਹੋਏ ਆ ਜੀ ਇਸ ਵੇਲੇ। ਕਈ ਜੇਬਾਂ ਵਿੱਚੋਂ ਕੈਮਰੇ ਨਿਕਲ ਕੇ ਬਾਹਰ ਆਏ ਹੋਏ ਆ ਔਰ ਹਾਰਨ ਤੁਸੀਂ ਸੁਣ ਸਕਦੇ ਆ ਜੀ। ਔਰ ਧਿਆਨ ਦਿਓ, ਔਰ ਬਿਜਲੀ ਦੀਆਂ ਤਾਰਾਂ ਦੇ ਨਾਲ ਜਿਹੜਾ ਇੰਜਨ ਜਿਹੜਾ ਹੈ ਜੁੜ ਚੁੱਕਾ ਆ। 22486 ਟ੍ਰੇਨ ਦਾ ਨੰਬਰ ਹੈ, ਜਿਹੜਾ ਕਿ ਅੱਜ ਪਹਿਲੇ ਦਿਨ ਫਿਰੋਜ਼ਪੁਰ ਤੋਂ ਦਿੱਲੀ ਵਾਸਤੇ ਰਵਾਨਾ ਹੋਏਗਾ। ਵਾਇਆ ਮੋਗਾ ਹੋ ਕੇ ਚੱਲੇਗੀ ਇਹ ਟ੍ਰੇਨ ਔਰ 22486 ਹਫਤੇ ਦੇ ਵਿੱਚ 2 ਦਿਨ ਚੱਲਿਆ ਕਰੇਗੀ, ਸੋਮਵਾਰ ਔਰ ਸ਼ੁੱਕਰਵਾਰ ਨੂੰ। ਔਰ ਇੱਕ ਖੁਸ਼ੀ ਦੀ ਲਹਿਰ ਜਿਹੜੀ ਹੈ ਇਹਨਾਂ ਵਾਸੀਆਂ ਦੇ ਵਿੱਚ ਦੌੜ ਚੁੱਕੀ ਹੈ ਜੀ। ਉਹਨਾਂ ਨੂੰ ਇੱਕ ਟ੍ਰੇਨ ਹੋਰ ਮਿਲ ਗਈ ਹੈ। ਇਹਦਾ ਰੂਟ ਪਹਿਲਾਂ ਸਿਰਫ ਮੋਗਾ ਤੱਕ ਸੀਗਾ ਔਰ ਹੁਣ ਜਿਹੜਾ ਹੈ ਇਹਦਾ ਰੂਟ ਅੱਗੇ ਐਕਸਟੈਂਡ ਕਰ ਦਿੱਤਾ ਗਿਆ, ਫਿਰੋਜ਼ਪੁਰ ਦੇ ਨਾਲ ਜੋੜ ਦਿੱਤਾ ਗਿਆ। ਇੱਕ ਖੁਸ਼ੀ ਦੀ ਲਹਿਰ ਜਿਹੜੀ ਆ ਉਹ ਪਬਲਿਕ ਦੇ ਵਿੱਚ ਦੌੜ ਪਈ ਆ। ਇੰਜਨ ਜੁੜ ਚੁੱਕਾ ਜੀ। ਲਓ, ਮੂੰਹ ਮਿੱਠਾ ਕਰਾਉਣ ਲਈ ਸੱਜਣ ਆਏ ਨੇ। ਬੜੀ ਬੜੀ ਨਾ ਖੁਸ਼ੀ ਹੁੰਦੀ ਆ ਜਦੋਂ ਕੋਈ ਸੱਜਣ। ਲਓ ਜੀ, ਲੱਡੂ ਸਾਨੂੰ ਮਿਲ ਗਿਆ। ਮੁਬਾਰਕਾਂ ਜੀ। ਰਵੀ ਵਾਲੀਆ ਜੀ ਸਾਨੂੰ ਲੱਡੂ ਖਿਲਾ ਕੇ ਚੱਲੇ ਆ ਜੀ। ਆ ਦੇਖੋ, ਸੋਨੇ ਦਾ ਲੱਡੂ ਕਹਿ ਸਕਦੇ ਆ ਇਹਨੂੰ।
ਬਿਲਕੁਲ ਜੀ, ਤੁਹਾਨੂੰ ਵੀ ਬਹੁਤ ਬਹੁਤ ਜੀ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਇਹ ਤਾਂ ਸਿਰਫ ਰਾਣਾ ਸੋਢੀ ਸਾਹਿਬ ਦੀ ਮਿਹਰ ਹੈ ਜੀ, ਜਿਹੜੀਆਂ ਟ੍ਰੇਨਾਂ ਚੱਲੀ ਜਾ ਰਹੀਆਂ, ਜਿਹਦੇ ਬਦੌਲਤ ਫਿਰੋਜ਼ਪੁਰ ਦੇ ਵਾਸੀਆਂ ਨੂੰ ਚਲੋ ਸਹੂਲਤਾਂ ਮਿਲੀ ਜਾ ਰਹੀਆਂ।
ਹਾਂਜੀ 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 ਹਾਂਜੀ, ਬਿਲਕੁਲ ਸਰ, ਬਿਲਕੁਲ
ਬਸ ਮਹਾਰਾਜ ਦੀ ਕਿਰਪਾ ਹੈ ਬਣੀ ਰਵੇ, ਅਸੀਂ ਕੰਮ ਐ ਕਰੀ ਜਾਵਾਂਗੇ ਜੀ।
ਬਿਲਕੁਲ। ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ। ਜੈ ਮਾਤਾ।
ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ। ਹਾਂ, ਤੁਹਾਨੂੰ ਵੀ ਜੀ, ਸਾਰਿਆਂ ਨੂੰ, ਸਾਰੇ ਫਿਰੋਜ਼ਪੁਰ ਵਾਸੀਆਂ ਨੂੰ ਮੁਬਾਰਕਾਂ ਜੀ। Thank you ਜੀ, thank you. ਲਓ ਜੀ, ਤੁਸੀਂ ਦੇਖ ਰਹੇ ਆ ਜੀ ਕਿੱਦਾਂ ਹੁਮੜ ਕੇ ਲੋਕ ਜਿਹੜੇ ਆ ਸਟੇਸ਼ਨ ਤੇ ਆ ਪਹੁੰਚੇ ਨੇ ਔਰ ਇੱਕ ਖੁਸ਼ੀ ਦੀ ਲਹਿਰ ਜਿਹੜੀ ਆ ਇਹਨਾਂ ਵਿੱਚ ਦੌੜ ਗਈ ਆ। ਲਓ ਜੀ, ਤੇ ਦੇਖ ਸਕਦੇ ਆ ਜੀ ਤਾਰਾਂ ਜੁੜ ਗਈਆਂ ਨੇ ਨਾਲ ਔਰ ਗੱਡੀ ਜਿਹੜੀ ਆ ਸਾਡੀ ਜਾਣ ਵਾਸਤੇ ਰੈਡੀ ਹੋ ਗਈ ਆ। ਇੰਜਨ ਦੋ ਲੱਗੇ ਹੋਏ ਆ,
ਨਹੀਂ, ਦੋਨੋਂ ਇਲੈਕਟ੍ਰੀਕਲ ਆ।
ਦੋਨੋਂ ਇਲੈਕਟ੍ਰੀਕਲ। ਓਕੇ ਓਕੇ ਓਕੇ, 10,000 ਦੀ ਪਾਵਰ ਬਣ ਗਈ ਇਹਦੀ।
ਇਹ ਜਿੱਦਾਂ ਡਬਲ ਪਾਵਰ ਹੋ ਜਾਂਦੇ ਆ। ਹਾਂਜੀ, ਜੇ ਪੰਜ ਪੰਜ ਦੇ ਆ ਤਾਂ 10,000 ਦੀ ਪਾਵਰ ਬਣ ਗਈ ਆ।
Very good, very good.
ਦੋਨੋਂ ਇੰਜਣ ਇਕੱਠਾ ਹੀ ਆ ਜੀ।
Okay.
ਆਪਾਂ ਪਹਿਲੇ ਡੱਬੇ ਹੀ ਬਹਿਣਾ ਜੀ।
ਲਓ ਜੀ, ਹਰੀ ਝੰਡੀ ਮਿਲ ਗਈ ਆ। ਸਰਬੱਤ ਦਾ ਭਲਾ ਇੰਟਰਸਿਟੀ ਜਿਹੜੀ ਹੈ ਟ੍ਰੇਨ ਉਹ ਫਿਰੋਜ਼ਪੁਰ ਨੂੰ ਮਿਲ ਗਈ ਹੈ ਜੀ। ਪਹਿਲਾਂ ਇਹ ਮੋਗੇ ਤੱਕ ਚੱਲਦੀ ਸੀ ਤੇ ਹੁਣ ਇਹ ਫਿਰੋਜ਼ਪੁਰ ਨੂੰ ਮਿਲ ਗਈ ਹੈ। ਹਫਤੇ ਦੇ ਵਿੱਚ 2 ਦਿਨ ਚੱਲਿਆ ਕਰੇਗੀ, ਸੋਮਵਾਰ ਔਰ ਸ਼ੁੱਕਰਵਾਰ। ਜੀ ਟ੍ਰੇਨ ਸਾਡੀ ਅੰਦਰੋਂ ਕੁਝ ਇਸ ਤਰ੍ਹਾਂ ਦੀ ਹੈ, ਦਿਖਾਉਣੇ ਆ। ਔਰ ਵਧੀਆ ਟ੍ਰੇਨ ਲੱਗ ਰਹੀ ਹੈ ਜੀ। ਡੱਬਾ ਬਹੁਤ ਵਧੀਆ ਹੈ, ਜਨਰਲ ਡੱਬਾ ਹੈ ਬਟ ਮਾਤ ਦਿੰਦਾ ਬਾਕੀ ਡੱਬਿਆਂ ਨੂੰ। ਔਰ ਅੱਜ ਫਸਟ ਦਿਨ ਹੈ ਜੀ, ਪਹਿਲਾ ਦਿਨ ਹੈ ਜੀ। ਕਿਵੇਂ ਲੱਗ ਰਿਹਾ ਜੀ ਤੁਹਾਨੂੰ ਨਵੀਂ ਟ੍ਰੇਨ ਮਿਲ ਗਈ?
बढ़िया जी, बढ़िया।
ਵਧੀਆ ਲੱਗ ਰਿਹਾ?
हाँ जी।
ਹਫਤੇ 2 ਦਿਨ ਚੱਲਿਆ ਕਰਨੀ ਨਾ ਇਹ।
हाँ, सोमवार और शुक्रवार 2 दिन चलेगी।
Very good, very good. ਸਾਡੇ ਸਰ ਜੀ ਵੀ ਨਾਲ ਬੈਠੇ ਨੇ। Hello sir.
Hello ਭਾਜੀ, ਕੀ ਹਾਲ ਆ?
ਬਹੁਤ ਵਧੀਆ ਜੀ। ਕਿਵੇਂ ਲੱਗ ਰਿਹਾ ਸਰ ਤੁਹਾਨੂੰ ਇਹਦੇ ਵਿੱਚ ਜਰਨੀ ਕਰਕੇ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ, ਬਹੁਤ ਵਧੀਆ।
ਵਧੀਆ ਲੱਗ ਰਿਹਾ?
ਹੁਣ ਵਾਪਸ ਜਾ ਰਹੇ ਆ ਆਪਣੇ ਘਰ ਨੂੰ, ਵਧੀਆ ਲੱਗ ਰਿਹਾ ਆ
ਕਿਆ ਕਿਆ ਬਾਤ ਹੈ ਜੀ, ਕਿਆ ਬਾਤ ਹੈ। ਕੁਝ ਕਹਿਣਾ ਚਾਹੋਗੇ?
ਜੀ। ਬਸ ਵਧੀਆ ਆ ਜੀ। ਹੁਣ ਫਿਰੋਜ਼ਪੁਰ ਨੂੰ ਕਨੈਕਟੀਵਿਟੀ ਹੋਰ ਵੱਧ ਗਈ ਆ ਲੁਧਿਆਣੇ ਤੇ ਦਿੱਲੀ ਨੂੰ, ਤੇ ਮੇਰੇ ਹਿਸਾਬ ਨਾਲ ਆਉਣ ਵਾਲੇ ਸਮੇਂ 'ਚ ਜ਼ਿਆਦਾ ਤੋਂ ਜ਼ਿਆਦਾ ਲੋਕੀ ਇਹਨੂੰ ਯੂਜ਼ ਕਰੋਗੇ ਤੇ ਆਪਣਾ ਟਾਈਮ ਤੇ ਆਪਣੇ ਪੈਸੇ ਜ਼ਰੂਰ ਬਚਾਓਗੇ, ਕਿਉਂਕਿ ਲੁਧਿਆਣੇ ਤੋਂ ਮੁਸ਼ਕਿਲ ਨਾਲ 75 ਰੁਪਏ ਲੱਗਦੇ ਆ ਫਿਰੋਜ਼ਪੁਰ ਦੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਸੁਪਰ ਫਾਸਟ 2 ਘੰਟਿਆਂ 'ਚ ਆ ਗਏ।
2 बजे के बाद 5 बजे गाड़ी मिली।
ਬੱਸ ਮੇਰੇ ਖਿਆਲ 4 ਘੰਟੇ ਲਾ ਦਿੰਦੀ ਨਾ।
लुधियाना के लिए 2 बजे के बाद 5 बजे गाड़ी मिलती थी। अब ये बीच में मिल गई, वो जो अच्छा हो जाएगा।
ਅੱਛਾ ਜੀ,
ਮੈਂ ਬੱਸ 4 ਘੰਟੇ ਲਗਾ ਦਿੰਦੀ ਨਾ ਲੁਧਿਆਣੇ ਤੋਂ।
नहीं, ये ट्रेन भी तो 3 घंटे लगाती थी।
ਨਹੀਂ, ਇਹ 2 ਘੰਟੇ 'ਚ ਆ ਗਈ ਆ।
ये तो 2 घंटे चले और जो पैसेंजर है वो 3 घंटे में पहुंचाती है।
ਮੈਂ ਬੱਸ 4 ਘੰਟੇ ਲਗਾ ਦਿੰਦੀ ਨਾ।
हाँ, बहुत 4 घंटे लगा।
ਬਿਲਕੁਲ ਬਿਲਕੁਲ। ਤੇ
मेन है कि 2 से 5 के बीच में है कि इंटरवल ट्रेन मिल गई है 2 दिन के लिए, वो तो बहुत अच्छा हो गया।
ਹਾਂ, 2 ਦਿਨ ਕੇ ਲਈ ਮਿਲ ਗਈ।
2 दिन का अच्छा हो गई है।
ਚਲੋ ਬਹੁਤ ਵਧੀਆ ਹੈ। ਲਓ ਜੀ, ਸਾਡੀ ਟ੍ਰੇਨ ਵੀ ਇੱਥੋਂ ਤੁਰ ਪਈ ਹੈ ਜੀ। ਡਿਪਾਰਚਰ ਇਹਦਾ ਹੋ ਗਿਆ।
ਉਹ ਤੁਹਾਡਾ ਇੰਦਰ ਨਾ ਰਹਿ ਜਾਵੇ ਕਿਤੇ, ਚਾਹ ਉਹਦੇ ਕੋਈ ਆ।
ਆ ਫੁੱਟ ਓਵਰ ਬ੍ਰਿਜ ਜਿਹੜਾ ਆ ਬਣਿਆ ਹੋਇਆ ਬਹੁਤ ਸੋਹਣਾ, ਵਧੀਆ ਜੀ। ਕਿਤੇ ਨਾ ਕਿਤੇ ਸ਼ਹਿਰ ਨੂੰ ਹਾਈ ਸਪੀਡ ਦੇ ਨਾਲ ਜੋੜਨ ਦਾ ਉਪਰਾਲਾ ਕੀਤਾ ਗਿਆ। ਬਹੁਤ ਹੀ ਵਧੀਆ ਲੱਗਾ ਜੀ। ਲਓ ਜੀ ਲਓ, ਉਮੜ ਕੇ ਆ ਗਏ ਹੈ ਜੀ। ਮੁਬਾਰਕਾਂ ਜੀ, ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਬਹੁਤ। ਵਾਹ ਜੀ ਵਾਹ। ਤੁਸੀਂ ਦੇਖ ਸਕਦੇ ਆ ਜੀ ਕਿੰਨਾ ਉਤਸ਼ਾਹ ਸੀਗਾ।
ਚੰਗਾ ਬਾਈ, ਬਾਏ ਬਾਏ।
ਬਾਏ ਬਾਏ ਜੀ, ਬਾਏ ਬਾਏ। ਇਹਨਾਂ ਪ੍ਰੇਮੀਆਂ ਦੇ ਵਿੱਚ ਕਿੰਨਾ ਉਤਸ਼ਾਹ ਸੀਗਾ ਜੀ। ਕਿਉਂ ਨਾ ਹੋਵੇ, ਟ੍ਰੇਨ ਜਿਹੜੀ ਇਹਨਾਂ ਨੂੰ ਮਿਲ ਗਈ ਹੈ 2 ਦਿਨ ਵਾਸਤੇ, ਇਹਨਾਂ ਦਾ ਸਫ਼ਰ ਹੋਰ ਆਸਾਨ ਹੋ ਗਿਆ ਜੀ। ਫਿਰੋਜ਼ਪੁਰ ਕੈਂਟ ਤੋਂ ਸਾਡੀ ਟ੍ਰੇਨ ਜਿਹੜੀ ਆ ਪਹਿਲੇ ਦਿਨ ਇੱਥੋਂ ਨਿਕਲੀ ਹੈ ਜੀ। ਫਿਰੋਜ਼ਪੁਰ ਕੈਂਟ ਨੂੰ ਅਲਵਿਦਾ ਕਹਿੰਦੇ ਹੋਏ ਸਾਡੀ ਟ੍ਰੇਨ ਇੱਥੋਂ ਰਵਾਨਾ ਹੋ ਗਈ ਹੈ ਜੀ। ਬਹੁਤ ਵਧੀਆ ਸੋਹਣਾ ਸ਼ਹਿਰ ਹੈਗਾ ਜੀ ਇਹ। ਰੇਲਵੇ ਕਰਮਚਾਰੀ ਦੋਸਤੋ ਆਪਣੀ ਡਿਊਟੀ ਨਿਭਾ ਰਹੇ ਆ ਜੀ ਬਹੁਤ ਵਧੀਆ ਤਰੀਕੇ ਨਾਲ। ਟ੍ਰੇਨ ਦੀ ਸਪੀਡ ਇੱਥੋਂ ਘੱਟ ਹੈ ਕਿਉਂਕਿ ਰੇਲਵੇ ਟਰੈਕ ਦੀ ਰਿਪੇਅਰ ਨਾਲੋਂ ਨਾਲ ਚੱਲਦੀ ਰਹਿੰਦੀ ਹੈ। ਜਿੱਦਾਂ ਹੀ ਸਟੇਸ਼ਨ ਨੂੰ ਅਸੀਂ ਦੇਖੋ, ਮੁੜਦੀ ਹੋਈ ਟ੍ਰੇਨ ਕਿੰਨੀ ਸੋਹਣੀ ਲੱਗਦੀ ਹੈ। ਓਏ ਹੋਏ, ਕੀ ਬਾਤ ਹੈ ਜੀ।
ਉੱਦਾਂ 5:35 ਤੇ ਚੱਲਣੀ ਸੀ ਇੱਥੋਂ।
ਲਓ ਜੀ, ਅੱਜ ਦਾ ਟਾਈਮ ਟੇਬਲ ਕੀ ਸੀਗਾ ਜੀ?
ਅੱਜ ਤਾਂ ਐਕਚੁਅਲੀ 5:35 ਤੇ ਚੱਲਣੀ ਸੀ ਇੱਥੋਂ, ਤੇ ਸੌਰੀ 3:35 ਤੇ, ਦੁਪਹਿਰੇ 3:35 ਤੇ ਚੱਲਣੀ ਸੀ ਤੇ ਮੋਗਾ 4:23 ਤੇ ਪਹੁੰਚਣੀ ਸੀ ਤੇ ਉਸ ਤੋਂ ਬਾਅਦ ਜਗਰਾਉਂ 4:47 ਤੇ, ਲੁਧਿਆਣੇ 5:37 ਤੇ, ਤੇ ਧੂਰੀ 6:58 ਤੇ, ਸੰਗਰੂਰ 7:12 ਤੇ, ਤੇ ਲਹਿਰਾ ਗਾਗਾ 7:40 ਤੇ, ਤੇ ਜਾਖਲ ਜੰਕਸ਼ਨ ਹਰਿਆਣਾ ਰਾਤ ਨੂੰ 8:09 ਤੇ, ਟੋਹਾਨਾ 8:22 ਤੇ, ਤੇ ਨਰਵਾਣਾ 8:43 ਤੇ ਪਹੁੰਚਣੀ ਸੀ, ਤੇ ਜਿੰਦ ਪਹੁੰਚਣੀ ਸੀ ਰਾਤ ਨੂੰ 9:13 ਤੇ, ਤੇ ਰੋਹਤਕ ਜੰਕਸ਼ਨ ਪਹੁੰਚਣੀ ਸੀ ਰਾਤ ਨੂੰ 9:54 ਤੇ, ਬਹਾਦਰਗੜ੍ਹ ਜੰਕਸ਼ਨ, ਬਹਾਦਰਗੜ੍ਹ ਰੇਲਵੇ ਸਟੇਸ਼ਨ ਤੇ ਰਾਤ ਨੂੰ 10:24 ਤੇ ਪਹੁੰਚਣੀ ਸੀ, ਤੇ ਸ਼ਾਹਪੁਰ ਬਸਤੀ ਦਿੱਲੀ 'ਚ ਰਾਤ ਦੇ 10:48 ਤੇ ਪਹੁੰਚਣੀ ਤੇ ਰਾਤ ਨੂੰ 11:30 ਤੇ ਨਵੀਂ ਦਿੱਲੀ ਤੇ ਪਹੁੰਚਣੀ ਸੀ।
ਅੱਛਾ ਜੀ, ਨਹੀਂ 3:35, 5:35, 3:35, 3। ਜੀ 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 ਜੀ। ਪੂਰੀ ਇਨਫੋਰਮੇਸ਼ਨ ਸਰ ਨੇ ਸਾਨੂੰ ਦਿੱਤੀ ਹੈ
ਲਾਓ ਯਾਰ, ਚਾਹ ਪੀਏ ਯਾਰ। ਆਇਓ ਆਇਓ, ਚਾਹ ਠੰਡੀ ਹੋਈ।
452 ਕਿਲੋਮੀਟਰ ਦਾ ਡਿਸਟੈਂਸ ਕਵਰ ਕਰਨਾ ਸੀ।
ਔਰ ਅਪਰੋਕਸੀਮੇਟਲੀ ਇਹਦੀ ਟਿਕਟ, ਟ੍ਰੇਨ ਦੀ ਟਿਕਟ ਜਿਹੜੀ ਹੈ। ਸਾਡੇ ਇੰਦਰਜੀਤ ਜੀ ਸਾਡੇ ਨਾਲ ਸਫ਼ਰ ਕਰ ਰਹੇ ਜੀ ਔਰ ਚਾਹ ਦਾ ਪਿਆਲਾ ਦੇਖੋ ਸਰਵ ਹੋ ਰਿਹਾ ਜੀ।
चलो बाकी अब आगे तो गाइस आके फिरोजपुर में स्टेशन में पकड़ गए थे टिकट मारने, वहां से भी चाय डलवा के ले आए थे अपने लिए।
क्या बात है, चाय बाहर से बनवा के लाए हैं।
चाय की चुस्की।
मैं ये हैरान था, बाहर जो वेंडर है स्टेशन के बिल्कुल बाहर जो दुकानदार है
ओ
अरे वाह।
यार।
ये टेबल कह रहा मैंने भी चाय पीनी है, तुम मुझे दे ही नहीं रहे।
कोई नहीं, मैं बनाई नहीं, मैं कर रहा।
कोई नहीं, कोई नहीं, वो झटका मारे ना।
इवन मैं हैरान हूँ जो स्टेशन के बाहर भी जो था ना स्टॉल लगा हुआ, वो स्टेशन का नहीं था, लेकिन उसके पास भी ऐसे कप
ਹਾਂਜੀ ਸਰ, ਕੁਝ ਕਹਿ ਰਹੇ ਸੀ ਤੁਸੀਂ, ਕਹਿੰਦੇ ਕਹਿੰਦੇ ਰੁਕ ਗਏ, ਮੈਂ ਤੁਹਾਡੀ ਗੱਲ ਨੂੰ ਟੋਕ ਦਿੱਤਾ।
185 ਰੁਪਏ ਕਿਰਾਇਆ ਹੈ ਜੀ ਫਿਰੋਜ਼ਪੁਰ ਤੋਂ ਦਿੱਲੀ ਤੱਕ ਦਾ,
दिया उसने मेरे को। चलो ये भी सही है।
ਦਿੱਲੀ ਤੱਕ ਦਾ
बुकिंग वाला
ਚੇਅਰ ਕਾਰ ਦਾ ਬੁਕਿੰਗ ਕਰਕੇ।
ਚੇਅਰ ਕਰਦਾ। ਓਕੇ
ਤੇ
ਉਹ ਭਾਜੀ ਕਿੱਥੇ ਗਏ?
ਏਸੀ ਦਾ 655 ਰੁਪਏ ਆ।
ਓਕੇ
ਜਸਪਾਲ ਭਾਜੀ
ਤੇ ਜੇ ਤੁਸੀਂ ਜਨਰਲ ਡੱਬੇ 'ਚ ਜਾਂਦੇ ਆ ਤੇ ਤਕਰੀਬਨ ਤੁਹਾਡਾ ਕਿਰਾਇਆ 170 ਕੁ ਰੁਪਏ ਪਏਗਾ।
ਬੁਲਾ ਕੇ ਲਿਆਵਾਂ। ਬੁਲਾ ਕੇ
ਓਕੇ
ਤੇ ਲੁਧਿਆਣੇ ਤੱਕ ਦਾ 75 ਰੁਪਏ ਆ, ਸੁਪਰ ਫਾਸਟ ਚਾਰਜ ਨਾਲ ਹੁੰਦਾ ਇਹਦੇ ਵਿੱਚ ਲੱਗਦਾ ਆਇਆ ਕਿਰਾਏ ਦੀ।
ਓਕੇ। ਬਹੁਤ ਬਹੁਤ ਮਿਹਰਬਾਨੀ ਜੀ ਤੁਹਾਡੀ, ਤੁਸੀਂ ਸਾਡੇ ਨਾਲ ਆਪਣਾ ਕੀਮਤੀ ਸਮਾਂ ਸਾਂਝਾ ਕੀਤਾ।
ਕੋਈ ਗੱਲ ਨਹੀਂ।
ਏਰੀਆ ਬਹੁਤ ਸੋਹਣਾ ਸਰ, ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਸਾਫ ਸੁਥਰਾ ਏਰੀਆ ਹੈਗਾ ਜੀ। ਹਰੇ ਭਰੇ ਖੇਤਾਂ ਦੇ ਵਿੱਚ ਦੀ ਜਦੋਂ ਟ੍ਰੇਨ ਨਿਕਲਦੀ ਹੈ, ਛੋਟੇ ਛੋਟੇ ਸਟੇਸ਼ਨ ਵੀ ਨਿਕਲਦੇ ਜਾ ਰਹੇ ਨੇ। ਆ ਪਿੰਡ ਦੇਖੋ ਕਿੰਨਾ ਸੋਹਣਾ ਸੀ, ਸਟੇਸ਼ਨ ਕਿਹੜੇ ਵੇਲੇ ਨਿਕਲ ਗਿਆ ਸਾਨੂੰ ਪਤਾ ਨਹੀਂ ਲੱਗਾ। ਟ੍ਰੇਨ ਦੀ ਸਪੀਡ ਕਾਫੀ ਕਾਫੀ ਤੇਜ਼ ਹੈ, 100 110 ਦੇ ਆਸ-ਪਾਸ ਦੀ ਜਿਹੜੀ ਸਪੀਡ ਹੈਗੀ ਹੈ। ਰੇਲਵੇ ਸਟੇਸ਼ਨ ਤਲਵੰਡੀ ਸਾਡੀ ਟ੍ਰੇਨ ਪਹੁੰਚ ਚੁੱਕੀ ਹੈ ਜੀ। ਤਲਵੰਡੀ ਸਟਾਪੇਜ ਨਹੀਂ ਹੈਗਾ, ਬਟ ਟ੍ਰੇਨ ਸਾਡੀ ਹੌਲੀ ਹੋ ਗਈ ਆ,
ਚੰਗੀ ਸੁਣ ਲਈ ਯਾਰ ਇੰਦਰਜੀਤ ਦੀ ਹੈ।
ਦੁਬਾਰਾ ਫੇਰ ਰੁਕ ਗਈ ਹੈ।
ਇੰਦਰਜੀਤ, ਇਹ ਤੂੰ 50 ਕਰੋੜ ਮੰਗ ਲੈਂਦਾ, ਤੂੰ 50 ਕਰੋੜ ਮੰਗ ਲੈਂਦਾ।
ਅਸੀਂ ਗੱਲਬਾਤ ਕਰ ਰਹੇ ਸੀ ਵੀ ਟ੍ਰੇਨ ਦਾ ਸਟਾਪੇਜ ਇੱਥੇ ਹੋਣਾ ਚਾਹੀਦਾ। ਇਹ ਸਟਾਪੇਜ ਹੋ ਗਿਆ ਟ੍ਰੇਨ ਦਾ, ਤਲਵੰਡੀ ਟ੍ਰੇਨ ਰੁਕ ਗਈ ਹੈ ਜੀ। ਬਾਕੀ ਮੇਰੀ ਨੌਲੇਜ 'ਚ ਇੱਥੇ ਦਾ ਸਟਾਪੇਜ ਨਹੀਂ ਹੈਗਾ।
ਸਰ, ਪਲੇਟਫਾਰਮ ਤਾਂ ਇਹਨੂੰ ਮਿਲਿਆ ਹੀ ਨਹੀਂ, ਪਲੇਟਫਾਰਮ ਦੂਰ ਹੈ, ਸੈਂਟਰ ਦੇ ਵਿੱਚ ਟਰੈਕ ਹੈ, ਹੋ ਸਕਦਾ ਇਹਨੂੰ ਅੱਗੇ ਸਿਗਨਲ ਨਹੀਂ ਮਿਲਿਆ।
ਸਬਸਕ੍ਰਾਈਬਰ ਕਿੰਨੇ ਹੋ ਗਏ? 15,000 ਹੋ ਗਏ।
ਉਹ ਵਾਹ ਜੀ। ਸਾਡੇ ਇੰਦਰਜੀਤ ਭਾਜੀ, ਇਹ ਰੱਬ ਕੋਲੋਂ ਕੁਝ ਹੋਰ ਵੀ ਮੰਗ ਲੈਂਦੇ, ਇਹਨਾਂ ਨੂੰ ਉਹ ਵੀ ਮਿਲ ਜਾਣਾ ਸੀ।
ਆਹੋ, ਸਹੀ ਗੱਲ।
ਇਹ ਹੈ ਨਾ, ਤੁਸੀਂ ਦਿਲੋਂ ਕਿਹਾ ਸੀਗਾ ਕਿ ਇੱਥੇ ਟ੍ਰੇਨ ਰੁਕਣੀ ਚਾਹੀਦੀ ਹੈ।
ਰੁਕਣੀ ਚਾਹੀਦੀ, ਰੋਕ ਕੇ ਗਈ ਦੋਨੋਂ ਵਾਰੀ, ਦੋਨੋਂ ਵਾਰੀ ਰੋਕੇ।
ਹੈ ਨਾ, ਰੁਕ ਕੇ ਗਈ, ਦੋਨੇ ਵਾਰੀ ਰੁਕ ਕੇ ਗਈ, ਆਉਂਦਿਆਂ ਵੀ ਰੁਕ ਕੇ ਗਈ ਹੈ ਤੇ ਜਾਂਦਿਆਂ ਵੀ ਰੁਕ ਕੇ ਗਈ ਹੈ।
ਇੱਕ ਵਾਰੀ ਕਿਸੇ ਬੰਦੇ ਦੀ ਮਰਜ਼ੀ ਨਾਲ ਰੋਕ ਕੇ ਗਈ, ਹੁਣ ਤਾਂ ਚਲੋ ਵੈਸੇ ਨਹੀਂ ਸਿਗਨਲ ਮਿਲਿਆ।
ਸਿਗਨਲ ਹੀ ਨਹੀਂ ਮਿਲਿਆ ਹੁਣ।
ਆਰਾਮ ਨਾਲ ਖੁੱਲੇ ਡੁੱਲੇ ਹੋ ਕੇ ਬਹਿ ਕੇ ਜਾ ਰਹੇ ਜੀ। ਤੁਸੀਂ ਵੀ ਇੰਜੋਏ ਕਰੋ, ਆਰਾਮ ਨਾਲ ਬਹਿ ਕੇ ਜਾਓ। ਖਾਲੀ ਜਾਂਦੀ ਹੈ ਟ੍ਰੇਨ, ਬਹੁਤ ਜ਼ਿਆਦਾ ਰਸ਼ ਹੁੰਦਾ ਨਹੀਂ ਹੈ।
ਅੱਜ ਪਹਿਲਾ ਜਾਣਾ ਨਾ?
ਅੱਜ ਪਹਿਲਾ ਦਿਨ ਆ ਸ਼ਾਇਦ, ਤਾਂ ਕਰਕੇ ਬਹੁਤੇ ਜਣਿਆਂ ਨੂੰ ਪਤਾ ਨਹੀਂ ਹੈ, ਇਸ ਕਰਕੇ ਸ਼ਾਇਦ ਤਾਂ ਕਰਕੇ ਰਸ਼ ਮੇ ਵੀ ਘੱਟ ਹੋਵੇ। ਬਾਕੀ ਹੋ ਸਕਦਾ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਿਆਦਾ ਰਸ਼ ਵੱਧ ਜਾਵੇ।
ਇਹ ਵੀ ਡੈਫੀਨਿਟਲੀ ਹੋਊਗਾ ਅੱਜ।
ਅੱਗੇ ਸ਼ੁੱਕਰਵਾਰ ਚੱਲੀ ਹੁਣ ਟ੍ਰੇਨ
ਹਾਂਜੀ ਹਾਂਜੀ, ਇਹ ਸੌਗਾਤ ਮਿਲੀ ਹੈ ਜੀ ਇਹਨੂੰ ਇਧਰ।
ਤੇ ਫਿਰੋਜ਼ਪੁਰ ਕੈਂਟ, ਮੋਗਾ, ਇਹਨਾਂ ਵਾਸਤੇ ਸਪੈਸ਼ਲ ਆ ਜੀ।
ਹਾਂਜੀ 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 ਹਾਂਜੀ, ਸਪੈਸ਼ਲ ਟ੍ਰੇਨ ਚੱਲੀ ਹੈ ਜੀ।
ਵਧਾਈਆਂ ਬਹੁਤ ਬਹੁਤ ਸਾਰੇ ਇੱਧਰਲੇ ਬੰਦਿਆਂ ਨੂੰ
ਬਹੁਤ ਬਹੁਤ ਮੁਬਾਰਕਾਂ ਜੀ।
ਜਿਹੜੇ ਵੀ ਇੱਧਰੋਂ ਸਫ਼ਰ ਕਰਦੇ ਆ।
ਸੋਮਵਾਰ ਔਰ ਸ਼ੁੱਕਰਵਾਰ ਦੋ ਦਿਨ ਚੱਲਿਆ ਕਰੇ, ਦੋ ਦਿਨ ਚੱਲਿਆ ਕਰੇ।
ਸੋਮਵਾਰ ਤੇ ਸ਼ੁੱਕਰਵਾਰ ਤੁਸੀਂ ਇਹਦੇ ਵਿੱਚ ਟਰੈਵਲ ਕਰ ਸਕਦੇ ਆ ਔਰ ਇਹਦਾ ਲੁਤਫ ਉਠਾ ਸਕਦੇ ਆ।
ਹਾਂਜੀ ਹਾਂਜੀ,
ਤੇ ਦੇਖੋ, ਜਾਂਦੀ ਬਿਲਕੁਲ ਖਾਲੀ ਖਾਲੀ ਆ ਤੇ ਆਰਾਮ ਨਾਲ ਜਿੱਦਾਂ ਆਪਾਂ ਖੁੱਲੇ ਡੁੱਲੇ ਹੋ ਕੇ ਦੁਨੀਆ ਦੇ ਭਾਈ ਬਹਿ ਕੇ ਘੁੰਮਦੇ ਆ, ਤਾਂ ਤੁਸੀਂ ਜਾਓ, ਬੈਠ ਕੇ ਘੁੰਮੋ। ਨਾਲੇ ਟ੍ਰੇਨ ਪਿੱਛੇ ਤੱਕ ਵੀ ਇੰਨਾ ਬਹੁਤਾ ਜ਼ਿਆਦਾ ਰਸ਼ ਨਹੀਂ ਹੈਗਾ, ਹੈਗੀ ਵੀ ਬਿਲਕੁਲ ਕੰਫਰਟੇਬਲ ਆ, ਬਹੁਤਾ ਜ਼ਿਆਦਾ ਸਾਊਂਡ ਵੀ ਨਹੀਂ ਕਰਦੀ, ਸੀਟਾਂ ਵੀ ਬਹੁਤ ਵਧੀਆ ਵਾ, ਬਹੁਤ ਜ਼ਬਰਦਸਤ ਸੀਟਾਂ।
ਮੇਰਾ ਤਾਂ ਪੂਰੀ ਟ੍ਰੇਨ 'ਚ 50 ਬੰਦੇ ਨਹੀਂ ਹੋਣੇ।
ਬਾਕੀ ਭਾਈ ਨਾਲ ਆਪਾਂ ਪੂਰਾ ਸਫ਼ਰ ਕਰਦੇ ਆ ਤੇ ਭਾਈ ਨੂੰ ਪੂਰੀ ਫੁੱਲ ਸਪੋਰਟ ਕਰੋ, ਲਾਈਕ, ਸ਼ੇਅਰ, ਕਮੈਂਟ ਤਾਂ ਜ਼ਰੂਰ ਕਰਿਆ ਕਰੋ।
ਕੀ ਹੋ ਹੈਗੇ ਭਾਜੀ ਬੰਦੇ ਬਥੇਰੇ ਇਹਦੇ ਵਿੱਚ।
ਇੱਕ ਵੀਰੇ ਥੰਬਨੇਲ ਲਈ ਫੋਟੋ ਖਿੱਚ ਲਈ ਮੈਨੂੰ ਤੇ ਲੁਧਿਆਣੇ ਜਾ ਕੇ।
ਤੁਹਾਡੀ ਸਪੋਰਟ ਦੀ ਬਹੁਤ ਬਹੁਤ ਜ਼ਿਆਦਾ ਜ਼ਰੂਰਤ ਹੈ।
ਬਿਲਕੁਲ ਜੀ ਬਿਲਕੁਲ, ਬਹੁਤ ਜ਼ਿਆਦਾ ਜ਼ਰੂਰਤ ਹੈ। ਇਸ ਵੇਲੇ ਇਸ ਡੱਬੇ ਦੇ ਵਿੱਚ ਸਿਰਫ ਯੂਟਿਊਬਰ ਕ੍ਰੀਏਟਰ ਹੀ ਬੈਠੇ ਹੋਏ ਆ ਔਰ ਮੈਂ ਤੁਹਾਨੂੰ ਪਤਾ ਜੀ, ਦੇਖੋ ਪੂਰੀ ਪੂਰੀ ਜਿਹੜੀ ਟ੍ਰੇਨ ਆ ਖਾਲੀ ਹੈ, ਸਿਰਫ ਇੱਕ ਸਵਾਰੀ ਬੈਠੀ ਹੈ। ਭਾਈ ਸਾਹਿਬ, ਸਤਿ ਸ੍ਰੀ ਅਕਾਲ ਜੀ, ਤੁਸੀਂ ਕਿੱਥੇ ਤੱਕ ਜਾਣਾ ਜੀ? ਲੁਧਿਆਣਾ ਤੱਕ ਜਾਣਾ। Very good, very good. ਆਹ ਦੇਖੋ ਜੀ, ਇਧਰਲੇ ਪਾਸੇ ਵੀ ਸਾਰਾ ਡੱਬਾ ਖਾਲੀ ਪਿਆ ਹੈ, ਉਹ ਵੀ ਯੂਟਿਊਬਰ ਕ੍ਰੀਏਟਰ ਬੈਠੇ ਆ।
ਫੋਟੋ ਭੇਜ ਸ਼ੁਰੂ ਕਰ ਦੇਣੀ ਆਪਾਂ, ਟੈਨਸ਼ਨ ਪਰ
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ?
ਕੀ ਹਾਲ? ਬਹੁਤ ਵਧੀਆ। ਕਿੱਥੇ ਤੱਕ ਸਫ਼ਰ ਕਰ ਰਹੇ ਹੋ?
ਹਾਂਜੀ, ਧੂਰੀ ਤੱਕ ਜਾਵਾਂਗੇ।
ਧੂਰੀ ਤੱਕ ਜਾਓਗੇ? ਧੂਰੀ ਤੋਂ, ਅੱਛਾ, ਧੂਰੀ ਤੋਂ ਅੱਗੇ ਬਠਿੰਡਾ। Very good, very good. ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ। ਆਪਾਂ ਦੂਜੀ ਵਾਰੀ ਮਿਲ ਗਏ।
ਸਾਨੂੰ ਵੀ ਮੈਨੂੰ ਵੀ ਬਹੁਤ ਖੁਸ਼ੀ ਹੋਈ ਮਿਲ ਕੇ ਤੁਹਾਡੇ ਨਾਲ।
ਕਿਆ ਦੂਸਰੀ ਵਾਰੀ ਮਿਲ ਪਏ ਆਪਾਂ।
ਹਾਂਜੀ ਹਾਂਜੀ।
ਕੀ ਬਾਤ ਹੈ ਜੀ, ਕੀ ਬਾਤ ਹੈ। ਇਹ ਤਾਂ ਹੁੰਦੀ ਹੈ ਜੀ, ਇਸ ਡੱਬੇ ਦੇ ਵਿੱਚ ਸਿਰਫ ਯੂਟਿਊਬਰ ਕ੍ਰੀਏਟਰ ਹੀ ਬੈਠੇ ਹੋਏ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਡੱਬਾ ਜਿਹੜਾ ਆ ਉਹ ਖਚਾ ਖਚ ਭਰ ਕੇ ਚੱਲਿਆ ਕਰੇਗਾ, ਕਿਉਂਕਿ ਪਬਲਿਕ ਨੂੰ ਹਜੇ ਪਤਾ ਨਹੀਂ ਹੈਗਾ ਕਿ ਇਹ ਰੂਟ ਜਿਹੜਾ ਆ ਸ਼ੁਰੂ ਕੀਤਾ ਗਿਆ ਹੈ। ਰੂਟ ਅੱਜ ਤੋਂ ਸ਼ੁਰੂ ਕੀਤਾ ਗਿਆ ਹੈ। ਪਹਿਲਾਂ ਇਹ ਵਾਲੀ ਟ੍ਰੇਨ ਜਿਹੜੀ ਆ ਸਿਰਫ ਮੋਗਾ ਤੱਕ ਆਉਂਦੀ ਸੀਗੀ, ਐਕਸਟੈਂਡ ਕਰਕੇ ਇਹਨੂੰ ਫਿਰੋਜ਼ਪੁਰ ਤੱਕ, ਫਿਰੋਜ਼ਪੁਰ ਦੇ ਨਾਲ ਜੋੜ ਦਿੱਤਾ ਗਿਆ ਹੈ। ਫਿਰੋਜ਼ਪੁਰ ਵਾਸੀਆਂ ਵਾਸਤੇ 2 ਦਿਨ ਹੋਰ ਮਿਲ ਗਏ ਆ, ਸੋਮਵਾਰ ਔਰ ਫਰਾਈਡੇ।
ਕਿਹੜੀ ਵਾਲੀ? ਅੱਛਾ, ਉਹ ਮੈਂ ਭੇਜਦਾ।
ਦਿੱਲੀ ਤੱਕ ਜੋੜ ਦਿੱਤਾ ਗਿਆ ਜੀ, ਹਾਈ ਸਪੀਡ ਦੇ ਨਾਲ ਜੋੜ ਦਿੱਤਾ ਗਿਆ। ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ, ਬਣੇ ਰਹੋ ਸਾਡੇ ਨਾਲ। ਲਓ ਜੀ, ਟਰੈਕਟਰ ਦੇਖੋ ਕਿੰਨੇ ਲੱਗੇ ਹੋਏ ਆ।
ਵਾਹ ਜੀ। ਸੋਨੂ ਸੂਦ ਜੀ ਤੇ ਜਿੰਮੀ ਸ਼ੇਰਗਿੱਲ, ਇਹ ਦੋਨਾਂ ਦਾ ਜਿਹੜਾ ਸ਼ਹਿਰ ਇਹੀ ਹੈ। ਮੋਗਾ ਤੋਂ, ਮੋਗਾ ਦੇ ਰਹਿਣ ਵਾਲੇ ਆ ਔਰ ਉਹਨਾਂ ਦੇ ਸ਼ਹਿਰ ਦੇ ਵਿੱਚ ਦੀ ਅਸੀਂ ਨਿਕਲ ਰਹੇ ਹਾਂ ਜੀ। ਬੜਾ ਪਿਆਰਾ ਸ਼ਹਿਰ ਹੈਗਾ ਜੀ ਮੋਗਾ। ਮੋਗਾ ਸ਼ਹਿਰ ਦੇ ਵਿੱਚ ਅਸੀਂ ਪਹੁੰਚ ਚੁੱਕੇ ਹਾਂ ਜੀ। ਤੁਸੀਂ ਦੇਖ ਰਹੇ ਹੋ ਜੀ, ਫੁੱਟ ਓਵਰ ਬ੍ਰਿਜ ਜਿਹੜਾ ਹੈ ਉਹ ਬਣ ਰਿਹਾ, ਕੰਮ ਚੱਲ ਰਿਹਾ ਔਰ ਕਿੰਨੀ ਸੰਗਤ ਜਿਹੜੀ ਹੈ ਇੱਥੇ ਖੜੀ ਹੈ ਹੁੰਮ ਹੁਮਾ ਕੇ। ਦੇਖੋ, ਸ਼ਹਿਰ ਨੂੰ ਨਵੀਂ ਸੌਗਾਤ ਮਿਲ ਗਈ ਹੈ ਜੀ। ਟ੍ਰੇਨ ਇੱਥੋਂ ਪਹਿਲਾਂ ਚੱਲਦੀ ਸੀਗੀ, ਬਟ ਇਹ ਟ੍ਰੇਨ ਹੁਣ ਐਕਸਟੈਂਡ ਕਰਕੇ ਫਗਵਾੜਾ ਆਪਣੇ ਫਿਰੋਜ਼ਪੁਰ ਦੇ ਨਾਲ ਜੋੜ ਦਿੱਤੀ ਗਈ ਹੈ। ਫਿਰੋਜ਼ਪੁਰ ਤੋਂ ਇਹ ਜਿਹੜੀ ਟ੍ਰੇਨ ਆ ਰਵਾਨਾ ਹੁੰਦੀ ਹੈ ਹੁਣ ਔਰ ਮੋਗਾ ਥਾਣੀ ਹੋ ਕੇ ਦਿੱਲੀ ਵੱਲ ਨੂੰ ਕੂਚ ਕਰਦੀ ਹੈ। ਮੋਗਾ ਵਿੱਚ ਤੁਹਾਡਾ ਸਵਾਗਤ ਹੈ ਜੀ ਸਾਰਿਆਂ ਦੇ। ਵਾਹ ਜੀ,
ਜਾਨਾ ਸਹੀ ਹੈ ਇਹ। ਟਾਈਮ 5 ਵੱਜ ਗਏ।
ਤੋਤੇ ਵੀ ਬਹੁਤ ਨੇ ਉੱਤੇ ਬਣੇ ਹੋਏ, ਉੱਤੇ ਦੇਖ ਰਹੇ ਆ ਤੋਤੇ ਆ ਕੇ ਬੈਠੇ ਹੋਏ ਆ। ਦੋਸਤੋ, ਹੁਣ ਤੱਕ ਦਾ ਸਫ਼ਰ ਜਿਹੜਾ ਆ ਫਿਰੋਜ਼ਪੁਰ ਤੋਂ ਮੋਗੇ ਤੱਕ ਦਾ 50 ਕਿਲੋਮੀਟਰ ਦਾ ਸਫ਼ਰ ਲਗਭਗ ਅਸੀਂ ਕਰ ਚੁੱਕੇ ਹਾਂ। ਔਰ ਦੇਖੋ ਹੁਣ ਡੱਬੇ ਦੇ ਵਿੱਚ ਥੋੜੀ ਜਿਹੀ ਰੌਣਕ ਆਈ ਹੈ, ਦੇਖ ਸਕਦੇ ਆ ਜੀ ਤੁਸੀਂ। ਕਿਆ ਡਿਪਾਰਚਰ ਹੋ ਗਿਆ ਜੀ ਇਹ ਟ੍ਰੇਨ ਦਾ। ਪਹਿਲੇ ਦਿਨ ਦੇ ਵਿੱਚ ਥੋੜੀ ਜਿਹੀ ਲੇਟ ਫੇਟ ਹੋ ਜਾਂਦੀ ਹੈ ਕਿਉਂਕਿ ਗੱਡੀ ਨੂੰ ਚਾਹਣ ਵਾਲੇ ਕਾਫੀ ਸਟੇਸ਼ਨ ਦੇ ਉੱਤੇ ਮੌਜੂਦ ਹੁੰਦੇ ਆ ਤੇ ਜਿਹਦੇ ਕਰਕੇ ਟ੍ਰੇਨ ਥੋੜੀ ਬਹੁਤੀ ਲੇਟ ਹੋ ਜਾਂਦੀ ਹੈ ਜੀ। ਮੋਗਾ ਤੋਂ ਰਵਾਨਾ ਹੋ ਰਹੀ ਹੈ ਜੀ ਸਾਡੀ ਟ੍ਰੇਨ। ਆ ਤੁਸੀਂ ਬ੍ਰਿਜ ਦੇਖ ਸਕਦੇ ਆ ਜੀ, ਦਮੋਰੀਆ ਪੁਲ ਹਰ ਸ਼ਹਿਰ ਦੇ ਵਿੱਚ ਹੁੰਦਾ ਹੀ ਹੈ। ਕਿੰਨਾ ਰਸ਼ ਸੀਗਾ, ਕਿਆ ਬਾਤ। ਮੋਗਾ ਸ਼ਹਿਰ ਬੜਾ ਸੁੰਦਰ ਸਾਫ ਸੁਥਰਾ ਸ਼ਹਿਰ ਹੈਗਾ ਜੀ। ਇਸ ਟ੍ਰੇਨ ਨੇ ਮੋਗੇ ਨੂੰ ਹੋਰ ਚਾਰ ਚੰਦ ਲਾਤੇ ਆ, ਫਿਰੋਜ਼ਪੁਰ ਦੇ ਨਾਲ ਜੁੜ ਗਿਆ ਤੇ ਆਉਣ ਵਾਲਾ ਸਮਾਂ ਜਿਹੜਾ ਆ ਫਿਰੋਜ਼ਪੁਰ ਨੂੰ ਹਾਈ ਸਪੀਡ ਦੇ ਨਾਲ ਜੋੜਦਾ ਹੈ। ਵਧੀਆ ਲੱਗ ਰਿਹਾ ਜੀ। ਤੁਹਾਨੂੰ ਕਿਵੇਂ ਦਾ ਲੱਗਿਆ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਸਿੰਗਲ ਟਰੈਕ ਹੈਗਾ ਜੀ ਇੱਥੇ, ਬੜੀ ਖੂਬਸੂਰਤੀ ਦੇ ਨਾਲ ਇਹਨੇ ਮੋਗੇ ਨੂੰ ਕ੍ਰਾਸ ਕੀਤਾ ਜੀ। ਵਾਹ, ਜਿਹੜੀ ਸੂਰਜ ਦੀ ਲਾਲਗੀ ਹੈ ਨਾ, ਕਿੰਨੀ ਸੋਹਣੀ ਲੱਗ ਰਹੀ ਹੈ ਲਾਲੀ। ਸਨਸੈਟ ਹੋ ਰਿਹਾ ਜੀ, ਬੜਾ ਪਿਆਰਾ ਜਿਹੜਾ ਵਿਊ ਹੈਗਾ ਦੇਖਣ ਨੂੰ ਮਿਲ ਰਿਹਾ ਜੀ। ਬਹੁਤ ਉਧਰੋਂ ਖੇਤ ਹਰੇ ਭਰੇ ਆ, ਸੂਰਜ ਦੀ ਲਾਲੀ ਹੈ। ਬਿਆਨ ਕਰਨਾ ਥੋੜਾ ਜਿਹਾ ਮੁਸ਼ਕਲ ਆ, ਬਟ ਕੋਈ ਮੁਕਾਬਲਾ ਨਹੀਂ ਹੈਗਾ ਕੁਦਰਤ ਦਾ, ਕੋਈ ਮੁਕਾਬਲਾ। ਜਗਰਾਉਂ ਰੇਲਵੇ ਸਟੇਸ਼ਨ ਆ ਦੇਖ ਸਕਦੇ ਹੋ ਜੀ ਤੁਸੀਂ। ਪਲੇਟਫਾਰਮ ਕੁਛ ਇਸ ਤਰ੍ਹਾਂ ਦਾ ਹੈਗਾ ਜੀ, ਵਧੀਆ ਪਲੇਟਫਾਰਮ ਆ, ਵਧੀਆ ਸਟੇਸ਼ਨ ਆ। ਕਾਫੀ ਸਵਾਰੀਆਂ ਇੱਥੇ ਖੜੀਆਂ ਜੀ।
ਦੋਸਤੋ, ਜਗਰਾਉਂ ਰੇਲਵੇ ਸਟੇਸ਼ਨ ਇਸ ਤਰ੍ਹਾਂ ਦਾ ਜੀ, ਸਾਡੀ ਟ੍ਰੇਨ ਇੱਥੇ ਆ ਕੇ ਰੁਕੀ ਆ, ਦੇਖ ਸਕਦੇ ਆ ਤੁਸੀਂ। 22486 ਇਹਦਾ ਨੰਬਰ ਹੈ ਜੀ, ਜਿਹੜੀ ਕਿ ਫਿਰੋਜ਼ਪੁਰ ਤੋਂ ਚੱਲਿਆ ਕਰੇਗੀ। 3:35 ਦਾ ਇਹਦਾ ਟਾਈਮ ਹੈਗਾ ਜੀ। ਬਾਕੀ ਟਾਈਮ ਦੇ ਵਿੱਚ ਕੋਈ ਤਬਦੀਲੀ ਆਉਂਦੀ ਆ ਤੇ ਤੁਹਾਨੂੰ ਨੈਟ ਤੇ ਸਾਰੀ ਇਨਫੋਰਮੇਸ਼ਨ ਮਿਲ ਜਾਏਗੀ। ਹੌਰਨ ਹੋ ਗਿਆ ਜੀ, ਟ੍ਰੇਨ ਸਾਡੀ ਜਾਣ ਲਈ ਤਿਆਰ ਹੋ ਗਈ ਆ ਔਰ ਬੈਠੀ ਹੈ ਗੱਡੀ ਦੇ ਅੰਦਰ। ਇਦਾਂ ਨਾ ਹੋਵੇ ਕਿ ਗੱਡੀ ਸਾਨੂੰ ਇੱਥੇ ਛੱਡ ਕੇ ਚਲੀ ਜਾਏ। ਜਗਰਾਉਂ ਸ਼ਹਿਰ ਜਿਹੜਾ ਆ ਬਹੁਤ ਪਿਆਰਾ ਤੇ ਸਾਫ਼ ਸੁਥਰਾ ਰੇਲਵੇ ਸਟੇਸ਼ਨ ਹੈ ਇਹਦਾ। ਸਮੁੰਦਰ ਤਲ ਤੋਂ ਇਹਦੀ ਉਚਾਈ ਹੈਗੀ ਹੈ ਜੀ 235.31। ਤੇ ਜਗਰਾਉਂ ਨੂੰ ਅਸੀਂ ਅਲਵਿਦਾ ਕਹਿੰਦੇ ਹੋਏ ਚੱਲ ਰਹੇ ਹਾਂ ਜੀ। ਜਗਰਾਉਂ ਤੋਂ ਸਾਡੀ ਟ੍ਰੇਨ ਜਿਹੜੀ ਹੈ ਰਵਾਨਾ ਹੋ ਰਹੀ ਹੈ ਜੀ। ਵਾਹ ਜੀ, ਕੀ ਬਾਤ। ਲਓ ਜੀ, ਟਰੈਕ ਚੇਂਜ ਹੋ ਗਿਆ ਜੀ ਔਰ ਮੁੜਦੀ ਹੋਈ ਟ੍ਰੇਨ ਵਾਕਈ ਬੜੀ ਸੋਹਣੀ ਲੱਗਦੀ ਹੈ। ਡੱਬਾ ਤੁਸੀਂ ਦੇਖ ਸਕਦੇ ਹੋ ਜੀ, ਅੰਦਰੋਂ ਕੁਛ ਇਸ ਤਰ੍ਹਾਂ ਦਾ ਹੈਗਾ, ਵਧੀਆ ਸੋਹਣਾ ਸਾਫ ਸੁਥਰਾ। ਇਹ ਜਨਰਲ ਡੱਬਾ ਜੀ, ਜਨਰਲ ਡੱਬਾ ਵੀ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ। ਵਾਹ ਜੀ। ਹਾਂਜੀ, ਪਹਿਲੇ ਦਿਨ ਸਫ਼ਰ ਕਰ ਰਹੇ ਹਾਂ ਜੀ, ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ। ਮੈਂ ਹਾਂਜੀ, ਮੈਂ ਮੋਗੇ ਤੋਂ ਜੀ।
ਬਹੁਤ ਵਧੀਆ ਲੱਗ ਰਿਹਾ। ਕਿੱਥੋਂ ਬੈਠੇ ਹੋ? ਮੋਗੇ ਤੋਂ ਬੈਠੇ।
ਹਾਂਜੀ।
ਕਿੱਥੇ ਤੱਕ ਸਫ਼ਰ ਕਰੋਗੇ?
ਹਾਂਜੀ, ਮੈਂ ਸੰਗਰੂਰ ਤੱਕ ਜੀ।
ਸਫ਼ਰ ਕਿੱਥੇ ਤੱਕ ਕਰੋਗੇ? ਸੰਗਰੂਰ ਤੱਕ ਜਾਓ।
ਹਾਂਜੀ,
ਸੰਗਰੂਰ ਸਟਾਪੇਜ ਹੈਗਾ ਇਹਦਾ?
ਸੰਗਰੂਰ ਹੈਗਾ ਜੀ।
ਵੈਰੀ ਗੁੱਡ। ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ ਜੀ, ਬੱਸ ਨਾਲੋਂ ਤਾਂ ਬੈਟਰ ਹੀ ਹੈ ਜੀ।
ਬਹੁਤ ਵਧੀਆ ਲੱਗ ਰਿਹਾ। ਹਾਂ, ਇਹ ਤਾਂ ਹੈ।
ਹਾਂਜੀ, ਔਰ ਫਾਸਟ ਜਾਂਦੀ ਹੈ। ਇਹ ਸਾਡੇ ਨਾਲ ਦੇ ਸੀਗੇ, ਇਹ ਪਹਿਲਾਂ ਪੈਸੇਂਜਰ ਦੇ ਵਿੱਚ ਬੈਠ ਗਏ ਆ।
ਅੱਛਾ ਜੀ।
ਉਹਨਾਂ ਨੂੰ ਉਹਦੇ ਵਿੱਚੋਂ ਉਤਰ ਕੇ ਦੁਬਾਰਾ ਫਿਰ ਇਹਦੇ ਵਿੱਚ ਆ ਗਏ ਆ।
ਅਰੇ ਵਾਹ ਵਾਹ, ਨਾਲੇ ਜਲਦੀ ਪਹੁੰਚਦੀ ਹੈ, ਘੱਟ ਸਟਾਪੇਜ ਹੈ, ਹੈਨਾ?
ਹਾਂਜੀ, ਬਿਲਕੁਲ।
ਬਹੁਤ ਵਧੀਆ। ਤੁਹਾਨੂੰ ਕਿਵੇਂ ਦਾ ਲੱਗ ਰਿਹਾ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਵਧੀਆ ਲੱਗ ਰਿਹਾ?
ਹਾਂਜੀ, ਮੈਂ ਮੋਗੇ ਦਾ ਰਹਿਣ ਵਾਲਾ, ਮੈਂ ਹਫ਼ਤੇ ਬਾਅਦ ਜਾਂਦਾ।
ਕੀ ਬਾਤ। ਅੱਛਾ ਜੀ, ਹਫਤੇ ਬਾਅਦ ਜਾਂਦੇ ਹੋ ਔਰ ਤੁਹਾਨੂੰ ਤੇ ਬਹੁਤ ਵਧੀਆ ਹੋ ਗਿਆ, ਹਫਤੇ ਦੋ ਵਾਰੀ ਟ੍ਰੇਨ ਚੱਲਿਆ ਕਰੇਗੀ ਔਰ ਮੀਲਾਂ ਦੀ ਦੂਰੀ ਇਹਨੇ ਘਟਾ ਕੇ ਤੇ ਟਾਈਮ ਜਿਹੜਾ ਕਵਰ ਕਰ ਦਿੱਤਾ।
ਹਾਂਜੀ ਹਾਂਜੀ, ਬਹੁਤ। ਹਾਂਜੀ ਹਾਂਜੀ ਹਾਂਜੀ। ਟਾਈਮ ਵੀ ਕਵਰ ਹੈ, ਸਫ਼ਰ ਵੀ ਵਧੀਆ, ਪੈਸੇਂਜਰ ਨਾਲੋਂ ਬਹੁਤ ਬੈਸਟ ਹੈ।
ਕਿਆ ਬਾਤ, ਮਜ਼ਾ ਆ ਗਿਆ ਨਾ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਕਿਆ, thank you very much. ਕਹਿਣਾ ਚਾਹੁੰਦੇ ਹੋ?
Thank you.
ਵਧੀਆ ਜੀ ਟ੍ਰੇਨ ਦਾ ਸਰ।
ਟ੍ਰੇਨ ਛੱਡ ਕੇ ਆਏ ਹੋ ਤੁਸੀਂ? ਡੀਐਮਯੂ ਛੱਡ ਕੇ ਆਏ ਹੋ?
ਟ੍ਰੇਨ, ਹਾਂਜੀ, ਪੈਸੇਂਜਰ ਟ੍ਰੇਨ ਛੱਡ ਕੇ।
ਅੱਛਾ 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 ਅੱਛਾ।
ਤੇ ਆਪਣਾ ਟ੍ਰੇਨ ਦਾ ਸਫ਼ਰ ਟ੍ਰੇਨ ਬੱਸ ਨਾਲੋਂ ਬਹੁਤ ਵਧੀਆ ਜੀ।
ਬੱਸ ਨਾਲੋਂ ਬਹੁਤ ਵਧੀਆ।
ਜੋ ਟ੍ਰੇਨ ਦੇ ਸਫ਼ਰ 'ਚ ਨਜ਼ਾਰਾ ਬੱਸ 'ਚ ਨਹੀਂ ਹੈਗਾ।
ਅੱਛਾ ਜੀ,
ਬੱਸ ਦਾ ਟਾਈਮ ਬਹੁਤ ਖਰਾਬ ਹੁੰਦਾ।
ਹਾਂ ਇਹ ਤਾਂ ਹੈ, ਰਸ਼ ਬਹੁਤ ਜ਼ਿਆਦਾ ਹੈ,
ਰਸ਼ ਦਾ ਕੋਈ ਚੱਕਰ ਨਹੀਂ, ਟਾਈਮ ਬਹੁਤ ਬਚਦਾ ਟ੍ਰੇਨ ਦੇ ਉੱਤੇ।
ਇਹਦੇ ਵਿੱਚ ਕਿਰਾਇਆ ਵੀ ਘੱਟ ਹੈ।
ਕਿਰਾਇਆ ਵੀ ਘੱਟ ਹੈ, ਇੱਕ ਟਾਈਮ ਦੀ ਬਚਤ ਆ, ਬੰਦਾ ਟਾਈਮ ਸਿਰ ਪਹੁੰਚ ਜਾਂਦਾ।
ਕੀ ਆਪਣਾ ਸ਼ੁਭ ਨਾਮ?
ਮੇਰਾ ਨਾਮ ਖਾਨ ਹੀ।
ਹਾਂਜੀ, ਅੱਛਾ ਜੀ, ਅੱਛਾ।
ਖਾਨ ਹੀ ਖਾਨ।
Thank you very much.
Okay Bhai, thank you.
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੀ, ਅੱਜ ਨਵੀਂ ਟ੍ਰੇਨ ਤੁਹਾਨੂੰ ਮਿਲੀ ਹੈ?
ਜੀ, ਬਹੁਤ ਸ਼ੁਭਕਾਮਨਾਵਾਂ ਸਾਡੇ ਫਿਰੋਜ਼ਪੁਰ ਦੇ ਭਰਾਵਾਂ ਲਈ, ਭੈਣਾਂ ਲਈ ਕਿ ਬਹੁਤ ਹੀ ਵੱਡਾ ਇਨੀਸ਼ੀਏਟਿਵ ਹੈ। ਦੇਖੋ ਕਿ ਜੋ ਮੋਗਾ ਤੋਂ ਹੁਣ ਗੱਡੀ ਹੋ ਗਈ ਹੈ ਫਿਰੋਜ਼ਪੁਰ, ਤੇ ਬਸ ਰਿਕੁਐਸਟ ਇਹ ਹੈ ਕਿ ਰਿਸਪੌਂਸ ਵਧੀਆ ਦਿੱਤਾ ਜਾਵੇ ਤੇ ਰਿਕੁਐਸਟ ਇਹ ਹੈ ਕਿ ਜੋ ਸਰਬੱਤ ਦਾ ਭਲਾ ਹੈਗੀ ਹੈ ਨਾ ਲੋਹੀਆ ਤੱਕ, ਉਹਨਾਂ ਨੂੰ ਫਿਰੋਜ਼ਪੁਰ ਕਰ ਦਿੱਤਾ ਜਾਵੇ, ਕਿਉਂਕਿ ਦੇਖੀਏ, ਜੇ ਦਿੱਲੀ ਤੋਂ 1 ਘੰਟਾ ਪਹਿਲਾਂ ਕਰ ਦਿੱਤੀ ਜਾਵੇ ਤਾਂ ਗੱਡੀ ਬੜੇ ਆਰਾਮ ਨਾਲ ਫਿਰੋਜ਼ਪੁਰ ਤੋਂ ਦਿੱਲੀ, ਨਈ ਦਿੱਲੀ ਤੋਂ ਫਿਰੋਜ਼ਪੁਰ ਦੇ ਵਿੱਚ ਡੇਲੀ ਸਰਵਿਸ ਪ੍ਰੋਵਾਈਡ ਕਰ ਸਕਦੀ ਹੈ। ਬਾਕੀ ਹਰ ਬਲੌਗ 'ਚ ਮੈਂ ਰਿਕੁਐਸਟ ਕਰਦਾ ਹਾਂ ਕਿ ਟ੍ਰੇਨ ਦੇ ਵਾਸ਼ਰੂਮ ਬੜੇ ਸਾਫ਼ ਸੁਥਰੇ ਨੇ। ਰਿਕੁਐਸਟ ਹੈ ਕਿ ਅਸੀਂ ਇਦਾਂ ਹੀ ਇਹ ਸਾਫ਼ ਸਫਾਈ ਬਰਕਰਾਰ ਰੱਖੀਏ ਤੇ ਸਾਡੇ ਸਰ ਨੇ, jaswinder kumar 1950 channel ਹੈਗਾ, ਇਹਨਾਂ ਨੂੰ ਪਿਆਰ ਦਿੱਤਾ ਜਾਵੇ ਤੇ ਸਾਡੇ ਤੇ ਵੀ ਕਿਰਪਾ ਕੀਤੀ ਜਾਵੇ, ਕਿਉਂਕਿ ਆਪ ਲੋਕ ਦੇਖੀਏ, ਤੁਸੀਂ ਸਾਰੇ ਬਲੌਗ ਦੇਖਦੇ ਹੋ, ਲਾਈਕ ਵੀ ਕਰਦੇ ਹੋ, ਕਮੈਂਟ ਵੀ ਕਰਦੇ ਹੋ, ਪਰ ਫ੍ਰੀ ਦੇ ਵਿੱਚ ਸਬਸਕ੍ਰਾਈਬ ਵੀ ਕਰਿਆ ਕਰੋ ਨਾ ਭਈਆ। ਫ੍ਰੀ ਦਾ ਕੰਮ ਹੈ, ਕਰ ਲਿਆ ਕਰੋ ਭਈਆ।
ਮੈਂ ਅਕਸਰ ਹਮੇਸ਼ਾ ਕਹਿੰਦਾ ਹੁੰਦਾ ਕਿ ਬਹੁਤ ਸੋਹਣਾ ਬੋਲਦੇ ਆ ਔਰ ਮੈਂ ਵਾਕਈ ਇਹਨਾਂ ਦੀ ਤਾਰੀਫ ਕਰੂੰਗਾ, ਵਾਕਈ ਬਹੁਤ ਸੋਹਣਾ ਬੋਲਦੇ ਆ।
बस सर को हम देखते रहते हैं और इनसे सीखते रहते हैं, हमारे बड़े हैं तो इनको देख देख के हम, ये तो इनका बहुत बड़ा बड़प्पन है कि हमारे को एनकरेज करते हैं। ठीक है, बाकी आप लोगों का प्यार है, सर की ਸਿੱਖਿਆ ਹੈ। ਬਸ ਇਹ ਹੈ ਕਿ ਇਹਨਾਂ ਦਾ ਆਸ਼ੀਰਵਾਦ ਸਾਡੇ ਤੇ ਵੀ ਬਣਿਆ ਰਹੇ, ਅਸੀਂ ਵੀ ਕਾਮਯਾਬ ਹੋਈਏ। ਤੁਹਾਡੇ ਰਾਹੀਂ ਤੁਸੀਂ ਸਾਨੂੰ ਦੇਖੋ, ਸਾਡੇ ਲਈ ਐਨਰਜੀ ਹੁੰਦਾ ਹੈ। ਕਿਉਂ ਸਰ? ਜੇ ਕੋਈ ਸਾਡਾ ਚੈਨਲ ਸਬਸਕ੍ਰਾਈਬ ਕਰ ਰਿਹਾ ਹੈ, ਲਾਈਕ ਕਰ ਰਿਹਾ ਹੈ, ਦੇਖੋ ਗਲਤੀ ਸਾਡੇ ਤੋਂ ਵੀ ਹੁੰਦੀ ਹੈ, ਸਾਡੀ ਗਲਤੀਆਂ ਨੂੰ ਵੀ ਦੱਸਿਆ ਜਾਵੇ, ਕੀ ਹੋਰ ਇੰਪਰੂਵਮੈਂਟ ਕਰ ਸਕਦੇ ਉਹ ਵੀ ਦੱਸਿਆ ਜਾਵੇ, ਕਿਉਂਕਿ ਸਬਸਕ੍ਰਾਈਬ ਕਰੋਗੇ, ਉਹ ਸਾਡੇ ਲਈ ਸਬਸਕ੍ਰਾਈਬਰ ਨਹੀਂ ਹੁੰਦਾ, ਉਹ ਸਾਡੇ ਲਈ ਇੱਕ ਫੈਮਿਲੀ ਮੈਂਬਰ ਹੁੰਦਾ ਹੈ। ਤੇ ਮੈਂ ਕਈ ਵਾਰੀ ਆਪਣੇ ਬਲੌਗ ਦੇ ਵਿੱਚ ਕਿਹਾ ਕਿ ਸਾਡੇ ਸੋਸ਼ਲ ਮੀਡੀਆ ਦੇ ਫੈਮਿਲੀ ਮੈਂਬਰ ਨੇ, ਕਦੇ ਮੈਂ ਸਬਸਕ੍ਰਾਈਬਰ ਨਹੀਂ ਕਹਿੰਦਾ। ਤੇ ਮੈਂ ਚਾਹੁੰਦਾ ਹਾਂ ਕਿ ਸਾਡਾ ਜਿਹੜਾ ਪਰਿਵਾਰ ਹੈ ਸੋਸ਼ਲ ਮੀਡੀਆ ਦਾ, ਮਿਲੀਅਨ ਦੇ ਵਿੱਚ ਹੋਵੇ।
ਵਧੇ ਫੁੱਲੇ। ਓਏ ਹੋਏ, ਕੀ
ਮੈਂ ਕਹਿੰਦਾ ਕਿ 100 ਮਿਲੀਅਨ ਸਬਸਕ੍ਰਾਈਬਰ ਹੋ ਜਾਣ ਸਾਡੇ, ਤੇ ਪੂਰੇ ਇੰਡੀਆ ਦੇ ਵਿੱਚ ਪੰਜਾਬੀਆਂ ਦੀ ਬੱਲੇ ਬੱਲੇ ਹੋ ਜੇ।
ਕੀ ਬਾਤ ਹੈ ਜੀ, ਕੀ ਬਾਤ ਹੈ ਜੀ, ਕੀ ਬਾਤ ਹੈ। Thank you very much Arvind ji. ਕੀ ਬਾਤ ਹੈ। ਮੁੱਲਾਪੁਰ ਨੂੰ ਕ੍ਰਾਸ ਕਰ ਰਹੇ ਜੀ ਅਸੀਂ। ਲਾਈਟਿੰਗ ਦੇ ਨਾਲ ਕਿੰਨੀ ਵਧੀਆ ਸਜਾਵਟ ਕੀਤੀ ਹੋਈ ਹੈ। ਦੁੱਖ ਨਿਵਾਰਨ ਗੁਰਦੁਆਰਾ। ਲੁਧਿਆਣਾ ਜੰਕਸ਼ਨ ਤੇ ਸਾਡੀ ਟ੍ਰੇਨ ਪਹੁੰਚਦੀ ਪਈ ਹੈ ਜੀ। ਟ੍ਰੇਨ ਹੌਲੀ ਹੋ ਗਈ ਹੈ। ਲੁਧਿਆਣਾ ਜੰਕਸ਼ਨ ਤੇ ਤੁਹਾਡਾ ਸਵਾਗਤ ਹੈ ਜੀ। ਲੁਧਿਆਣਾ ਜੰਕਸ਼ਨ ਨੂੰ ਅਸੀਂ ਟੱਚ ਕਰ ਗਏ ਹਾਂ। ਬੇਗਮਪੁਰਾ ਐਕਸਪ੍ਰੈਸ ਦੇਖ ਰਹੇ ਹੋ ਜੀ ਤੁਸੀਂ, ਪੰਜਾਬ ਦੀ ਸਭ ਤੋਂ ਵਧੀਆ ਟ੍ਰੇਨ ਜਿਹੜੀ ਆ, ਬਹੁਤ ਪਸੰਦ ਕਰਦੇ ਜੀ।
ਕਾਫੀ ਵਧੀਆ ਟ੍ਰੇਨ ਹੈਗੀ ਹੈ ਜੀ ਇਹ, ਰਸ਼ ਬਹੁਤ ਹੁੰਦਾ। ਵਾਰਾਣਸੀ ਜੰਮੂ ਦਾ ਵੀ ਕਹਿੰਦੇ ਨਾ ਇਹਨੂੰ।
ਸਲੀਪਰ ਦਾ ਦੇਖ ਲਓ ਕੀ ਹਾਲ।
ਹਾਂਜੀ ਹਾਂਜੀ ਹਾਂਜੀ। ਓ ਵਾਹ ਜੀ ਵਾਹ, ਭਾਈ ਸਾਹਿਬ ਡਿਊਟੀ ਕਰ ਰਹੇ ਜੀ। ਲਓ ਜੀ, ਸਾਡੀ ਟ੍ਰੇਨ ਇੱਥੇ ਰੁਕ ਗਈ ਆ, ਸਾਡਾ ਸਟਾਪੇਜ ਵੀ ਆ ਗਿਆ।
ਚਲੋ
ਉਹ ਵਾਹ ਜੀ। ਲਓ ਜੀ, ਫਾਈਨਲੀ ਅਸੀਂ train. Thank you very much ਜੀ। ਅੱਜ ਦਾ ਪਿਆਰਾ ਜਿਹਾ ਸਫ਼ਰ ਇੱਕ
ਬਹੁਤ ਪਿਆਰਾ ਭਾਈ, ਨਜ਼ਾਰਾ ਆ ਗਿਆ ਅੱਜ ਤਾਂ।
ਯਾਦਗਾਰ ਬਣ ਕੇ ਰਹਿ ਗਿਆ ਜੀ।
ਅੱਗੇ ਵੀ ਅਸੀਂ ਕਹਿੰਦੇ ਹੋਰ ਟ੍ਰੇਨਾਂ ਐਕਸਟੈਂਡ ਹੋਣ ਤਾਂ ਹੋਰ ਕਰਨ ਜਾਈਏ ਆਪਾਂ।
ਬਿਲਕੁਲ ਸਰ, ਬਿਲਕੁਲ ਬਿਲਕੁਲ ਬਿਲਕੁਲ। ਤੇ ਸਰ ਜੀ ਸਾਡੇ ਨਾਲ ਨੇ। ਤੇ ਕਿਆ ਬਾਤ ਹੈ, ਕਿਆ ਬਾਤ ਹੈ।
ਭਾਜੀ ਯਾਰ, ਤੁਸੀਂ ਵੱਡੇ ਭਰਾ ਹੋ ਸਾਡੇ।
ਅੱਜ ਦਾ ਪਿਆਰਾ ਜਿਹਾ ਸਫ਼ਰ ਸਾਡਾ ਇੱਥੇ ਖਤਮ ਹੁੰਦਾ। ਅਗਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਸ਼ੇਅਰ ਵੀ ਕਰਿਓ।
ਸ਼ੇਅਰ ਵੀ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਇੱਕ ਹੋਰ ਸਾਡੇ ਸੱਜਣ ਨਾਲ ਹੈਗੇ ਆ, ਅਲਵਿਦਾ ਉਹਨਾਂ ਕੋਲ ਵੀ ਲੈਣੇ ਆ। ਅੱਜ ਦਾ ਜਿਹੜਾ ਸੀਨ ਆ ਇੱਥੇ ਹੀ ਸਾਡਾ ਮੁੱਕਦਾ ਤੇ ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਗਰ ਤੁਹਾਨੂੰ ਸਾਡਾ ਕੰਮ ਵਧੀਆ ਲੱਗਦਾ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਸ਼ੇਅਰ ਤਾਂ ਜ਼ਰੂਰ ਕਰਿਓ। ਜੈ ਹਿੰਦ ਜੀ।
ਜੈ ਹਿੰਦ।